ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਸੂਈਆਂ ਸਵਾਈਆਂ ਵਾ, ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ ਵਾ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਵੀਰ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਜੀ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਮਾਲ ਉਹਦੇ ਨਾਲ ਵੇਖਿਆ ਜੀ ਝਾਟੀ ਵੀਰ ਜੀ।
ਵੇਖ ਗਿਆ ਮਾਲ ਉਦਣ ਵਾਲਾ ਉਹ? ਠੀਕ ਆ।
ਹਾਂਜੀ,
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ, ਪਿੰਡ ਮਾਨਖਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9876084919।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਕਾਫੀ ਖੂਬਸੂਰਤ ਜੀ ਵੈੜ ਆ, ਇਹ ਤੋਂ ਹੀ ਕਰ ਲਈਏ, ਦੱਸ ਦਈਏ ਇਹਦੇ ਬਾਰੇ।
ਇਹ ਵੀਰ ਜੀ ਸੂਈ ਨੂੰ ਅਜੇ ਮਹੀਨਾ ਇੱਕ ਹੋਇਆ ਜੀ।
ਅੱਛਾ।
ਤੇ 9 ਕਿਲੋ ਹੁਣ ਦੁੱਧ ਤਿਆਰ ਜੀ।
ਅੱਛਾ,
ਤੇ ਦੁੱਧ ਕਰ ਜੂਗੀ 11-12 ਕਿਲੋ। ਤੇ ਅਜੇ ਖੀਰੀ ਤੋਂ ਦੋਂਦੀ ਹੋਣ ਡਈ ਜੀ।
ਠੀਕ ਹੈ। ਚੈੱਕ ਕੀਤੇ ਦੰਦ?
ਹਾਂਜੀ, ਆ ਤੁਹਾਨੂੰ ਆ ਵੇਖਿਓ, ਅਜੇ ਖੀਰੀ ਤੋਂ ਦੋਂਦੀ ਹੋਣ ਡਈ ਆ।
ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ ਦੋਂਦੀ ਹੁੰਦੀ ਆ। ਠੀਕ ਆ। ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਮਹੀਨਾ ਕੁ ਹੋਇਆ ਜੇ।
ਅੱਛਾ, ਤੇ ਬੱਚਾ ਇਹਦਾ ਪਿੱਛੇ ਮਰਿਆ ਜੇ?
ਹਾਂਜੀ, ਬੱਚਾ ਵਛਾ ਸੀਗਾ ਤੇ ਉਹਨਾਂ ਸਾਂਭਿਆ ਨਹੀਂ, ਵਛਾ ਮਰ ਗਿਆ। ਹਾਂਜੀ, ਪਿੱਛੋਂ ਇਦਾਂ ਹੀ।
ਅੱਛਾ, ਪਿੱਛੋਂ ਇਸ ਤਰ੍ਹਾਂ ਹੀ ਆਈ ਆ।
ਹਾਂਜੀ, ਕੱਲ ਲੈਂਦੀ ਸੀ।
ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ ਹੈਗਾ?
ਪੱਕਾ 9 ਕਿਲੋ ਵੀਰ ਜੀ ਹੋਊ 10 9 ਦੀ ਗਾਰੰਟੀ ਫੁੱਲ।
ਪੱਕਾ ਦੁੱਧ?
ਹਾਂਜੀ,
ਠੀਕ ਆ। ਤੇ ਬਾਕੀ ਇਹ ਆ ਵੀ ਸਾਂਭਣ ਵਾਲੀ ਆ ਵੈੜ,
ਸਾਹਮਣ ਵਾਲੀ ਵੀਰ ਜੀ, ਇਹ ਤੇ ਭਲੂਣ ਆ, ਵੇਖੋ ਥੱਲੇ
ਅਜੇ ਖੀਰੀ ਤੋਂ ਦੋਂਦੀ ਦਈ ਆ ਹੁਣ।
ਖਾਣ ਪੂਣ।
ਤੇ ਥਣ ਵੀ ਚੰਗਾ ਲੱਗਾ ਵਾ, ਥੋੜਾ ਡਰਦੀ ਆ। ਆਹ ਥਣ ਇਹਦੇ ਦੇਖ ਸਕਦੇ ਜੀ। ਚਲੋ ਖੋਲੋ ਹੁਣ, ਤੋਰ ਦਈਏ ਵੀਰ ਜੀ ਇੱਕ ਵਾਰੀ। ਬੜਾ ਪਿਆਰਾ ਜਿਹਾ ਫੇਸ ਆ। ਤੇ ਬਾਕੀ ਹੈਗੀ ਵੀ ਜਰਸੀ ਕ੍ਰੋਸ 'ਚ ਆ। ਤੇ ਦੁੱਧ ਦੀ ਫੈਟ ਵੀ ਚੰਗੀ ਆਈ ਜਾਣੀ। ਤੇ ਥੱਲਿਓਂ ਵੀ ਦੇਖ ਸਕਦੇ ਜੀ, ਦੁੱਧ ਜਿਹੜਾ ਕਹਿੰਦੇ ਵੀ 9 ਲੀਟਰ ਹੁਣ ਹੈਗਾ ਇਹਦੇ 'ਚ।
ਨਹੀਂ ਜੀ, ਤਾਰ ਆਈ ਇਹਨਾਂ ਵੀਰ ਜੀ, ਉਹਨਾਂ ਬੜੇ ਸ਼ੌਂਕ ਨਾਲ ਰੱਖੀ ਸੀ ਤੇ ਉਹਨਾਂ ਨੂੰ ਕੋਈ ਮਨਜ਼ੂਰੀ ਪੈ ਗਈ ਤੇ ਉਹਦੇ ਕਾਰਨ ਨਾ ਫਿਰ ਆਂਦੇ ਵੀ ਦੇਤੀ।
ਅੱਛਾ, ਠੀਕ ਹੈ।
ਹਾਂਜੀ, ਜੇ ਇਹਦੇ ਵੀਰ ਜੀ ਹੁੰਦਾ ਬੱਚਾ ਤੇ ਫੇਰ ਤੇ ਵਛੀ ਹੈਗੀ 45,000 ਦੀ, ਹੁਣ ਜਾਇਜ਼ ਹੀ ਕਰ ਦੇਣਾ, 28,000 ਦੀ ਦੇ ਦਈਏ, 26,000 ਦੀ ਦੇ ਦਾਂਗੇ ਵੀਰ,
ਤੇ ਇਹਦਾ ਮੁੱਲ ਫਿਰ? ਹਾਂਜੀ ਹਾਂਜੀ, ਕਰ ਦੋ ਵਿੱਚ ਛੋਟ ਛਾਟ ਹੋਰ। ਚਲੋ ਯਾਰ ਹੋਰ ਛੱਡ ਦਿਓ, 25 ਦੀ ਦੇ ਦਿਓ।
25 ਦੀ ਵੀਰ ਜੀ ਦੇ ਦਾਂਗੇ। ਹਾਂਜੀ, ਬਾਕੀ ਭਲੂਣ ਵਛੀ, ਚਲੋ ਜਿੰਨੇ ਚਿਰ ਨੂੰ ਇਹਨੇ ਦੋ ਦੰਦ ਪੂਰੀ ਹੋਣਾ, ਚੌਗੀ ਹੋਣਾ, ਜਿੰਨ ਤਗੜੀ ਵੈੜ ਬਣ ਜਾਣੀ।
ਠੀਕ ਹੈ ਜੀ। ਹਾਂਜੀ ਹਾਂਜੀ, ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ, ਇਹ ਵੀ ਬੱਚੇ ਤੋਂ ਬਿਨਾਂ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ 9 ਕਿਲੋ ਜੀ।
ਅੱਛਾ, ਇਹਦੇ ਕੋਲ 9 ਕਿਲੋ ਵਾ।
ਹਾਂਜੀ, ਇਹ ਨਾ 1 ਮਹੀਨਾ ਤੇ 13-14 ਦਿਨ ਹੋ ਗਏ ਬਣੀ ਨੂੰ, ਤੇ ਮੈਂ ਉਹਨਾਂ ਨੂੰ ਕੱਲ ਚੈੱਕ ਕਰਾਈ ਤੇ ਡਾਕਟਰ ਨੇ ਥੋੜਾ ਸ਼ੱਕ ਕੇ ਦੱਸਿਆ ਵਾ, ਆਂਦਾ ਵੀ ਨਿਕਲ ਵੀ ਸਕਦੀ ਤੇ ਪੱਕਾ ਕੋਈ ਫਰਮ ਨਹੀਂ ਆ।
ਅੱਛਾ। ਅੱਛਾ, ਕਨਫਰਮ ਨਹੀਂ ਹੋਈ, ਚੈੱਕ ਪ੍ਰੋਪਰ ਚੈੱਕ ਪਾਸ ਨਹੀਂ।
ਹਾਂਜੀ, ਤੇ ਆਪਣੇ ਵੀਰ ਜੀ 10 ਦਿਨਾਂ ਨੂੰ ਚੈੱਕ ਕਰਾ ਲਏ, ਅਸੀਂ ਖਾਲੀ ਦੀ ਕਰਕੇ ਦੇਣੀ।
ਠੀਕ ਹੈ, 10 ਵੀਹਾਂ ਦਿਨਾਂ ਨੂੰ ਕੋਈ ਵੀ ਚੈੱਕ ਵੀ ਕਰਾ ਸਕਦਾ ਵਾ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ,
ਬਾਕੀ ਇਸ ਤਰ੍ਹਾਂ ਕਾਫੀ ਕਾਫੀ ਜਾਣੇ ਦੀਆਂ ਨਿਕਲਦੀਆਂ ਵੀ ਆ ਜਾ ਕੇ, ਜਿਹੜੇ ਟੀਕੇ ਭਰਾਏ ਹੁੰਦੇ ਆ। ਤੋਰ ਦੋ ਵੀਰ ਜੀ ਇੱਕ ਵਾਰੀ।
ਉਹਨਾਂ ਨੇ ਪਿੰਡੋਂ ਚੈੱਕ ਕਰਾਈ ਤੇ ਉਹ ਡਾਕਟਰ ਉਹਦਾ ਆਂਦਾ ਸੀ ਵੀ ਨਿਕਲ ਵੀ ਸਕਦੀ ਆ, ਅਸੀਂ ਥੋੜੀ ਸ਼ੱਕ ਕੇ ਦੱਸਿਆ ਤੇ ਚਲੋ ਅਸੀਂ ਵੀ ਉਹਨਾਂ ਨੂੰ ਖਾਲੀ ਮੰਨ ਕੇ ਲਈ ਅਸੀਂ ਗਾੜੀ ਫਿਰ।
ਅੱਛਾ, ਠੀਕ ਹੈ। ਖਾਲੀਆਂ 'ਚ ਕਹਿੰਦੇ ਮਗਰੋਂ ਆਈ ਆ ਤੇ ਗਾੜੀ ਵੀ ਖਾਲੀਆਂ 'ਚ ਜਾਣੀ। ਦੁੱਧ ਇਹਦੇ ਕੋਲ ਵੀ ਕਹਿੰਦੇ ਕਿ 9 ਲੀਟਰ ਹੈਗਾ। ਤੇ ਇੱਧਰ ਵੀਰ ਜੀ ਥੋੜੀ ਜਿਹੀ ਬਾਈ ਨਹੀਂ ਰੱਖਦੀ ਜੇ?
ਨਹੀਂ ਵੀਰ ਜੀ, ਉਹ ਤਾਂ ਬਾਈ ਉਹ ਮਸਾਂ, ਪਰ ਧਾਰਾਂ ਬਰਾਬਰ ਜੀ।
ਅੱਛਾ,
ਹਾਂਜੀ, ਇੱਕ ਧਾਰ ਦਾ ਨਾ ਫਰਕ ਹੋਊਗਾ ਜੀ,
ਧਾਰਾਂ ਪੂਰੀਆਂ ਆ?
ਪੂਰੀਆਂ ਧਾਰਾਂ। ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਫਿਰ
ਮੁੱਲ ਵੀਰ ਜੀ ਇਹ ਦੇ ਦਈਏ 28,000 ਦੀ,
ਨਹੀਂ ਕਰ ਦੋ ਕੋਈ ਮਾਨਤਾ ਨਾ?
26,000 ਦੀ ਦੇ ਦਾਂਗੇ ਜੀ।
26 ਦੀ ਨਾ ਦਈਏ, ਹੋਰ ਕਰ ਦਈਏ,
ਹਾਂਜੀ, 25 ਦੀ ਦੇ ਦਈਏ।
ਹੋਰ ਥੱਲੇ ਆਉਣ ਦੋ। ਪੰਜੀ ਦੀ ਤੇ ਉਹ ਦਿੱਤੀ ਆਪਾਂ ਤੇ ਪੰਜੀ ਚੋਂ ਚਲੋ ਹਜ਼ਾਰ ਹੋਰ ਛੱਡ ਦਿਓ, 23,000 ਦੀ ਦੇ ਦੇਣੀ।
ਬਾਕੀ ਵੈੜ ਵੀ ਚੰਗੀ ਜੇ, 24,000 ਦੀ ਦੇ ਦਈਏ, 23,000 ਦੀ ਵੀਰ ਜੀ ਚਲੋ ਦੇ ਦਾਂਗੇ। ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵਾਹ ਵਧੀਆ ਜੀ, ਠੀਕ ਆ, ਆਪਣੀ ਚਵਾਈ ਕਰਕੇ ਪਾ ਕਰਕੇ ਖੜੋ। ਹਾਂਜੀ।
ਬਾਕੀ ਆਪਣੀ ਚਵਾਈ ਕਰੋ, ਤਸੱਲੀ ਕਰੋ ਤੇ ਆਪਣੀਆਂ ਵੇਸ ਚਾਖ ਕੇ ਪਸ਼ੂ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ।